ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੁਆਰਾ ਸੈਂਤੀ ਸੌ ਚਾਰ ਟੀਚਰ ਐਸੋਸੀਏਸ਼ਨ ਸਮੇਤ ਪੰਜ ਮੁਲਾਜ਼ਮ ਜਥੇਬੰਦੀਆਂ ਨਾਲ ਹੋਣ ਵਾਲੀ ਮੀਟਿੰਗ ਦਾ ਸਮਾਂ ਤੇ ਸਥਾਨ ਬਦਲੇ ਜਾਣ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਸੈਂਤੀ ਸੌ ਚਾਰ ਟੀਚਰ ਐਸੋਸੀਏਸ਼ਨ ਨੇ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਵੱਲ ਵਧਦੇ ਹੋਏ ਆਪਣਾ ਜ਼ੋਰਦਾਰ ਪ੍ਰਦਰਸ਼ਨ ਕੀਤਾ ਸੀ, ਤਾਂ ਇਹ ਅਧਿਆਪਕ ਲੁਧਿਆਣਾ ਪੱਛਮੀ ਹਲਕੇ ਵੱਲ ਵੱਧ ਕੇ ਲੋਕਾਂ ਨੂੰ ਸਰਕਾਰ ਵਿਰੁੱਧ ਵੋਟਾਂ ਪਾਉਣ ਦੀ ਅਪੀਲ ਕਰਨ ਲਈ ਬਜਿੱਦ ਸਨ, ਪਰੰਤੂ ਪ੍ਰਸ਼ਾਸਨ ਨੇ ਵਕਤ ਦੀ ਨਜ਼ਾਕਤ ਨੂੰ ਸਮਝਦੇ ਹੋਏ ਉਹਨਾਂ ਦੀ ਮੀਟਿੰਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਾਲ ਚੌਦਾਂ ਜੂਨ ਨੂੰ ਡੀਸੀ ਦਫ਼ਤਰ ਲੁਧਿਆਣਾ ਵਿਖੇ ਸ਼ਾਮ ਤਿੰਨ ਵਜੇ ਮੀਟਿੰਗ ਦਾ ਸਮਾਂ ਦੇ ਕੇ ਤੇ ਇਸ ਸੰਘਰਸ਼ ਨੂੰ ਲਗਾਮ ਦੇ ਦਿੱਤੀ ਸੀ, ਭਾਵ ਕਿ ਮੀਟਿੰਗ ਦਾ ਸਮਾਂ ਦੇ ਕੇ ਇਸ ਨੂੰ ਠੱਲ ਪਾ ਦਿੱਤੀ ਸੀ। ਪਰੰਤੂ ਹੁਣ ਇਸ ਮੀਟਿੰਗ ਦਾ ਸਮਾਂ ਤੇ ਸਥਾਨ ਬਦਲ ਦਿੱਤਾ ਗਿਆ ਹੈ। ਇਹ ਮੀਟਿੰਗ ਹੁਣ ਤਿੰਨ ਦੀ ਬਜਾਏ ਪੰਜ ਜਥੇਬੰਦੀਆਂ ਨਾਲ ਪੰਜਾਬ ਪੁਲਿਸ ਟ੍ਰੇਨਿੰਗ ਅਕੈਡਮੀ ਫਿਲੌਰ ਵਿਖੇ ਪੰਦਰਾਂ ਜੂਨ ਨੂੰ ਸਵੇਰੇ ਗਿਆਰਾਂ ਵਜੇ ਹੋਵੇਗੀ। ਇਹਨਾਂ ਮੀਟਿੰਗਾਂ ਵਿੱਚ ਡੀਸੀ ਲੁਧਿਆਣਾ ਵੱਲੋਂ ਬਕਾਇਦਾ ਇਹਨਾਂ ਜਥੇਬੰਦੀਆਂ ਦੇ ਲੀਡਰਾਂ ਨੂੰ ਮੀਟਿੰਗ ਲਈ ਲਿਖਤੀ ਸੱਦਾ ਪੱਤਰ ਦੇ ਦਿੱਤੇ ਗਏ ਹਨ। ਇਹ ਜਥੇਬੰਦੀਆਂ ਹਨ: ਨੰਬਰ ਇੱਕ, ਸੈਂਤੀ ਸੌ ਚਾਰ ਟੀਚਰ ਐਸੋਸੀਏਸ਼ਨ, ਜਿਸ ਦੇ ਪ੍ਰਧਾਨ ਹਰਜਿੰਦਰ ਸਿੰਘ ਨੂੰ ਸੱਦਾ ਪੱਤਰ ਦਿੱਤਾ ਗਿਆ ਹੈ ਮੀਟਿੰਗ ਦੇ ਵਾਸਤੇ। ਨੰਬਰ ਦੋ, ਆਰਜੀ ਟੀਚਰ ਐਸੋਸੀਏਸ਼ਨ, ਇਸ ਦੇ ਲੀਡਰ ਤੇਜਿੰਦਰ ਕੌਰ ਨੂੰ ਸੱਦਾ ਪੱਤਰ ਮੀਟਿੰਗ ਦੇ ਲਈ ਦਿੱਤਾ ਗਿਆ ਹੈ। ਨੰਬਰ ਤਿੰਨ, E T T TET for teachers association ਦੇ ਲੀਡਰ ਕਮਲ ਠਾਕਰ ਨੂੰ ਸੱਦਾ ਦਿੱਤਾ ਹੈ। ਫਿਰ ਕੋਵਿਡ ਉੱਨੀ ਮੈਡੀਕਲ ਤੇ ਪੈਰਾਮੈਡੀਕਲ ਵਲੰਟੀਅਰਸ ਯੂਨੀਅਨ ਦੇ ਆਗੂ ਰਾਜਵਿੰਦਰ ਸਿੰਘ ਨੂੰ ਵੀ ਸੱਦਾ ਪੱਤਰ ਦਿੱਤਾ ਗਿਆ ਹੈ ਮੀਟਿੰਗ ਦੇ ਵਾਸਤੇ, ਔਰ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਪ੍ਰਧਾਨ ਹਰਜੀਤ ਕੌਰ ਪੰਜੋਲਾ ਨੂੰ ਵੀ ਇਸ ਮੀਟਿੰਗ ਦੇ ਵਿੱਚ ਬੁਲਾਇਆ ਗਿਆ ਹੈ। ਤਾਂ ਹੁਣ ਇਹ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਦੁਆਰਾ ਪੰਜਾਬ ਪੁਲਿਸ ਟ੍ਰੇਨਿੰਗ ਅਕੈਡਮੀ ਫਿਲੌਰ ਵਿਖੇ ਜੋ ਹੈ ਪੰਦਰਾਂ ਜੂਨ ਨੂੰ ਹੋਵੇਗੀ ਤੇ ਸਮਾਂ ਹੋਵੇਗਾ ਸਵੇਰੇ ਗਿਆਰਾਂ ਵਜੇ। ਤਾਂ ਹੁਣ ਇਸ ਮੀਟਿੰਗ ਦਾ ਸਮਾਂ ਵੀ ਬਦਲ ਦਿੱਤਾ ਗਿਆ ਹੈ ਤੇ ਸਥਾਨ ਵੀ ਬਦਲ ਦਿੱਤਾ ਗਿਆ ਹੈ, ਤੇ ਪਹਿਲਾਂ ਇਹ ਮੀਟਿੰਗ ਤਿੰਨ ਜਥੇਬੰਦੀਆਂ ਨਾਲ ਹੋਣੀ ਸੀ ਤੇ ਹੁਣ ਇਸ ਦੇ ਵਿੱਚ ਦੋ ਹੋਰ ਜਥੇਬੰਦੀਆਂ ਨੂੰ ਵੀ ਐਡ ਕਰ ਦਿੱਤਾ ਗਿਆ ਹੈ ਤੇ ਮੀਟਿੰਗ ਇਹ ਪੰਜ ਜਥੇਬੰਦੀਆਂ ਨਾਲ ਹੋਵੇਗੀ, ਕਿਉਂਕਿ ਇਹਨਾਂ ਸਾਰੀਆਂ ਹੀ ਜਥੇਬੰਦੀਆਂ ਨੇ ਵੀ ਇਹ ਥ੍ਰੈਟ ਕੀਤਾ ਸੀ ਕਿ ਜੇਕਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਜਾਂ ਉਹਨਾਂ ਨੂੰ ਮੀਟਿੰਗ ਦਾ ਸਮਾਂ ਨਾ ਦਿੱਤਾ ਗਿਆ, ਤਾਂ ਉਹ ਲੁਧਿਆਣੇ ਵਿਖੇ ਜ਼ੋਰਦਾਰ ਆਪਣੀਆਂ ਮੰਗਾਂ ਦੇ ਸਬੰਧ ਦੇ ਵਿੱਚ ਪ੍ਰਦਰਸ਼ਨ ਕਰਨਗੀਆਂ। ਤਾਂ ਇਸੇ ਪ੍ਰਦਰਸ਼ਨ ਨੂੰ ਰੋਕਣ ਦੇ ਵਾਸਤੇ ਸਰਕਾਰ ਨੇ ਕਦਮ ਉਠਾਉਂਦੇ ਹੋਏ ਡੀਸੀ ਲੁਧਿਆਣਾ ਦੁਆਰਾ ਇਹਨਾਂ ਨੂੰ ਇਨਵੀਟੇਸ਼ਨ ਪੱਤਰ, ਯਾਨੀ ਕਿ ਸੱਦਾ ਪੱਤਰ ਮੀਟਿੰਗਾਂ ਦੇ ਵਾਸਤੇ ਦਿੱਤੇ ਹਨ ਤੇ ਹੁਣ ਇਹ ਜੋ ਮੀਟਿੰਗ ਹੈ ਪੰਦਰਾਂ ਜੂਨ ਨੂੰ ਫਿਲੌਰ ਵਿਖੇ ਗਿਆਰਾਂ ਵਜੇ ਸਵੇਰੇ ਹੋਵੇਗੀ ਤੇ ਸਥਾਨ ਕੀ ਹੋਵੇਗਾ? Punjab Police Training Academy, Phillaur. ਤਾਂ ਇਸ ਦੇ ਵਿੱਚ ਜੋ ਮੀਟਿੰਗ ਦੇ ਵਿੱਚ ਮੰਗਾਂ ਹਨ, ਉਹ ਇਹਨਾਂ ਦੇ ਕਾਡਰ ਦੀਆਂ ਆਪਣੀ ਆਪਣੀ, ਮਤਲਬ ਜਥੇਬੰਦੀਆਂ ਦੇ ਜੋ ਮੰਗਾਂ ਹਨ, ਉਹਨਾਂ ਦੇ ਬਾਰੇ ਹੀ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਤੇ ਸਾਂਝੀਆਂ ਮੰਗਾਂ ਜੋ ਹਨ, ਜਿਵੇਂ ਕਿ ਪੁਰਾਣੀ ਪੈਨਸ਼ਨ ਦੀ ਬਹਾਲੀ ਜਾਂ ਫਿਰ ਤੇਰਾਂ ਪਰਸੈਂਟ ਪੈਂਡਿੰਗ ਡੀਏ ਨੂੰ ਜਾਰੀ ਕਰਨਾ ਜਾਂ ਫਿਰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਉਹ ਜੋ ਡਿਮਾਂਡਸ ਹਨ ਉਹਨਾਂ ਉੱਤੇ ਨਹੀਂ, ਸਾਂਝੀਆਂ ਮੰਗਾਂ ਉੱਤੇ ਨਹੀਂ, ਬਲਕਿ ਆਪਣੇ ਆਪਣੇ ਜਥੇਬੰਦੀ ਦੀਆਂ ਜੋ ਪਰਸਨਲ ਮੰਗਾਂ ਹਨ ਉਹਨਾਂ ਤੇ ਹੀ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਪੰਦਰਾਂ ਜੂਨ ਦੀ ਇਸ ਹੋਣ ਵਾਲੀ ਮੀਟਿੰਗ ਦੇ ਕੀ ਸਿੱਟੇ ਨਿਕਲਦੇ ਹਨ, ਕਿਉਂਕਿ ਇਹ ਹੁਣ ਬਹੁਤ ਲੰਬੇ ਸਮੇਂ ਬਾਅਦ ਖੁਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਮੀਟਿੰਗ ਦੇ ਰਹੇ ਹਨ, ਮੀਟਿੰਗ ਕਰ ਰਹੇ ਹਨ। ਤਾਂ ਇਸ ਦੇ ਮੀਟਿੰਗ ਦੇ ਵਿੱਚ ਕੀ ਕੁਛ ਉਪਲਬਧੀਆਂ ਹੁੰਦੀਆਂ ਹਨ ਇਹਨਾਂ ਜਥੇਬੰਦੀਆਂ ਨੂੰ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।